ਪਹਿਲਾ ਮੌਕਾ ਜਦੋਂ ਅਕਾਲੀ ਦਲ ਦੇ ਪ੍ਰਧਾਨ ਨੂੰ ਇਸ ਕਟਹਿਰੇ 'ਚ ਖੜਾ ਕਰਕੇ ਸਜ਼ਾ ਲਾਈ ਗਈ, ਤੇ ਸਜ਼ਾ ਵੀ ਉਹ ਲਾਈ ਗਈ ਕਿ ਭਾਈ ਤੂੰ ਵੈਸੇ ਤਾਂ ਲਾਈ ਸੀ ਕਿ ਪਖਾਨੇ ਸਾਫ਼ ਕਰਨੇ ਆ, ਟਾਇਲਟ ਸਾਫ਼ ਕਰਨੇ ਆ, ਪਰ, ਪਰ ਕਿਉਂਕਿ ਸੁਖਬੀਰ ਦੀ ਫ੍ਰੈਕਚਰ ਹੋਇਆ ਵਾ ਲੱਤ ਤੇ ਔਰ ਢੀਂਡਸਾ ਸਾਹਿਬ ਬਜ਼ੁਰਗ ਬੰਦੇ ਹੈ, ਉਹਨਾਂ ਦੋਨਾਂ ਨੂੰ ਕਹਿੰਦਾ ਸੀ ਕਿ ਤੁਸੀਂ ਐ ਕਰੋ, ਤੁਹਾਨੂੰ ਇਹ ਸਜ਼ਾ ਲਾਈ ਜਾਂਦੀ ਹੈ ਕਿ ਤੁਸੀਂ ਦਰਬਾਰ ਸਾਹਿਬ ਦੇ ਦੋਨਾਂ ਜਿਹੜੇ ਹੈਗੇ ਆ ਗੇਟ ਦੇ ਦੋਨੇ ਪਾਸੇ ਬੈਠੋ, ਬਰਛੇ ਤੁਹਾਡੇ ਹੱਥਾਂ 'ਚ ਹੋਣ ਔਰ ਤੁਸੀਂ ਤਾਂ ਬਕਾਇਦਾ ਜਿਹੜਾ ਹੈਗਾ ਉੱਥੇ ਆਪਣੀ ਜਿਹੜੀ ਹੈ ਘੰਟਾ ਦੋ ਘੰਟੇ ਜੋ ਵੀ ਉਹਨਾਂ ਦਾ ਸਮਾਂ ਮੁੱਕਿਆ ਉੱਥੇ ਡਿਊਟੀ ਦਿਓ।
ਜੀ। ਹੂੰ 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 ਜੀ। ਹੂੰ ਹੂੰ
ਅਹ ਸੇਵਾਦਾਰ ਵਾਲਾ ਚੋਲਾ ਵੀ ਪਾਇਆ, ਨੀਲਾ ਚੋਲਾ ਪਾ ਕੇ ਦੋਨੋਂ ਜਣੇ ਉੱਥੇ ਬੈਠੇ। ਤੇ ਮੈਨੂੰ ਇੱਕ ਹੋਰ ਤਸੱਲੀ ਹੋਈ ਚੰਦੀ ਸਾਹਿਬ ਇਸ ਗੱਲ ਦੀ ਕਿ ਇਹ ਇਤਿਹਾਸ ਸਿਰਜਿਆ ਜਾ ਰਿਹਾ ਹੈ, ਇਤਿਹਾਸ ਬਣ ਰਿਹਾ ਹੈ।
ਹੂੰ ਹੂੰ
ਕੱਲ੍ਹ ਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਜੀ ਇਹ ਤਾਂ ਗੱਲ ਹੋਈ ਨਹੀਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਮੈਨੇਜਰ ਸਾਹਿਬ ਹੈ ਉਹ ਦੋਨਾਂ ਦੀ ਆ ਕੇ ਹਾਜ਼ਰੀ ਲਵਾਉਂਦੇ ਆ ਰਜਿਸਟਰ 'ਚ ਕਿ ਇੱਥੇ ਹਾਜ਼ਰੀ ਲਾਓ, ਔਰ ਉਹ ਹਾਜ਼ਰੀ ਹਾਜ਼ਰੀ ਲਾਉਂਦੇ ਇੱਕ ਮੁਲਾਜ਼ਮਾਂ ਦੇ ਵਜੋਂ, ਸੇਵਾਦਾਰਾਂ ਵਜੋਂ ਉਹ ਕੰਮ ਕਰਦੇ ਹੈ।
ਹੂੰ ਬਿਲਕੁਲ ਜੀ। ਹੂੰ ਹੂੰ
ਕਿਹਦੇ ਹੁਕਮ ਤੇ? ਅਕਾਲ ਤਖਤ ਸਾਹਿਬ ਦੇ ਹੁਕਮ ਤੇ।
ਹੂੰ
ਸਰਦਾਰ ਨਰਾਇਣ ਸਿੰਘ ਚੌੜਾ ਦੇ ਬਾਰੇ ਮੈਂ ਬਹੁਤ ਕੁਝ ਪੜ੍ਹਿਆ ਹੈ, ਪੁਰਾਣੇ ਸਮੇਂ ਦੇ ਵਿੱਚ ਖਾੜਕੂਵਾਦ ਦੇ ਦੌਰ ਦੇ ਵਿੱਚ ਵੀ ਦੇਖਿਆ ਹੋਇਆ।
ਜੀ।
ਸਾਡੇ ਸਾਹਮਣੇ ਉਹ ਗੱਲਾਂ ਵੀ ਆ ਰਹੀਆਂ ਜਦੋਂ ਜਗਤਾਰ ਸਿੰਘ ਹਵਾਰਾ ਤੇ ਜਗਤਾਰ ਸਿੰਘ ਤਾਰਾ ਆਪਣੇ ਸਾਥੀਆਂ ਸਮੇਤ ਬੁੜੈਲ ਜੇਲ੍ਹ ਦੇ ਵਿੱਚੋਂ ਭੱਜਦੇ ਆ, ਉਸ ਕੇਸ ਦੇ ਵਿੱਚ ਇਹਨਾਂ ਨੂੰ ਵੀ ਇਨਵੋਲਵ ਕੀਤਾ ਗਿਆ ਸੀ।
ਹੂੰ ਹੂੰ
ਇਲਜ਼ਾਮ ਸੀ ਕਿ ਇਹਨਾਂ ਨੇ, ਇਹਨਾਂ ਦੇ ਉੱਤੇ ਇਲਜ਼ਾਮ ਸੀ ਕਿ ਇਹਨਾਂ ਨੇ ਉਹ ਜਿਹੜੀ ਬੁੜੈਲ ਜੇਲ੍ਹ ਨੂੰ ਬਿਜਲੀ ਆਉਂਦੀ ਹੈ ਉਹ ਬਿਜਲੀ ਨੂੰ ਡਿਸਟਰਬ ਕੀਤਾ ਸੀ ਸੰਗਲ ਵਗੈਰਾ ਸਿੱਟ ਕੇ। ਇਹੋ ਜਿਹੇ ਇਲਜ਼ਾਮ ਇਹਨਾਂ ਦੇ ਉੱਤੇ ਲੱਗੇ ਸੀ।
ਹੂੰ ਹੂੰ
ਇਹ ਵੀ ਸੀ ਕਿ ਆਪਣੀ ਕਾਰ ਦੇ ਰਾਹੀਂ ਉਹਨਾਂ ਨੂੰ ਲੈ ਗਏ ਸੀ, ਬਾਹਰ ਉਹਨਾਂ ਨੂੰ ਛੱਡ ਕੇ ਆਏ ਸੀ ਵਗੈਰਾ ਵਗੈਰਾ।
ਜੀ।
ਹੋਰ ਵੀ ਕਈ ਇਹਨਾਂ ਤੇ ਮੁਕੱਦਮੇ ਦਰਜ ਹੋਏ ਹੈ, ਇੱਕ ਅੱਧਾ ਮੁਕੱਦਮਾ ਨਹੀਂ ਹੋਇਆ। ਵੱਡੀ ਗੱਲ ਇਹ ਹੈ ਕਿ ਵਿਦਵਾਨ ਆਦਮੀ ਹੈ, ਇਹ ਉਹ ਨਹੀਂ ਹੈ ਕਹਿ ਸਕਦੇ ਆਪਾਂ ਕਿ ਇੱਕ ਬੂਝੜ ਆਦਮੀ ਹੈ ਤੇ ਉਹ ਕਰ ਲਏ।
ਹੂੰ ਹੂੰ
ਉਮਰ ਹੁੰਦੀ ਹੈ, ਉਮਰ ਦੇ ਪਹਿਲੇ ਪੜਾਅ ਦੇ ਵਿੱਚ ਬੰਦਾ ਕੁਛ ਵੀ ਕਰ ਲੈਂਦਾ, ਜਿਹੜੀ ਜਵਾਨੀ ਹੁੰਦੀ ਹੈ।
ਹੂੰ ਹੂੰ
ਲੇਕਿਨ ਜਦੋਂ ਬੰਦਾ ਇਸ ਮੁਕਾਮ ਤੇ ਪਹੁੰਚ ਜਾਵੇ ਕਿ ਉਹਨੇ ਅੱਧੀ ਦਰਜਨ ਕਿਤਾਬਾਂ ਵੀ ਲਿਖੀਆਂ ਹੋਣ, ਚੰਦੀ ਸਾਹਿਬ ਬਹੁਤ ਵੱਡੀ ਗੱਲ ਹੈ।
ਬਿਲਕੁਲ ਜੀ। ਜੀ ਜੀ ਜੀ।
ਜਿਹੜਾ ਬੰਦਾ ਅੱਧੀ ਦਰਜਨ ਕਿਤਾਬਾਂ ਲਿਖਦਾ ਹੈ ਉਹ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਇਸ ਕਿਸਮ ਦਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਇਹ ਮੇਰੇ ਖਿਆਲ ਮੁਤਾਬਕ ਬਹੁਤ ਚਿੰਤਾ ਦਾ ਵਿਸ਼ਾ ਹੈ।
ਹੂੰ ਬਿਲਕੁਲ ਜੀ।
ਬਹੁਤ ਸਾਰੇ ਸਾਡੇ ਸੱਜਣ ਇਹ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਪਰਿਵਾਰ ਨੇ ਡੇਰਾ ਮੁਖੀ ਨੂੰ ਮਾਫੀ ਦਵਾਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਔਰ ਬਹਿਬਲ ਕਲਾਂ ਦੇ ਵਿੱਚ ਦੋ ਸਿੰਘਾਂ ਦੀ ਸ਼ਹਾਦਤ ਹੋਣੀ, ਇਹ ਸਾਰਾ ਕੁਝ ਇਹ ਦੱਸਦਾ ਕਿ ਇਹਨਾਂ ਨੂੰ ਮਤਲਬ ਜਿਹੜੀ ਸਜ਼ਾ ਮਿਲਣੀ ਚਾਹੀਦੀ ਸੀ।
ਹੂੰ ਹੂੰ
ਸਜ਼ਾ ਜਿਹੜੀ, ਕਿਉਂਕਿ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਹੈ, ਜਿਹੜੀ ਉਹ ਉਸਨੇ ਸਜ਼ਾ ਦੇਤੀ ਉਹ ਸਜ਼ਾ ਜਿਹੜੀ ਹੈ ਉਹ ਨਿਭਾ ਰਿਹਾ ਹੈ।
ਬਿਲਕੁਲ ਜੀ।
ਮਤਲਬ ਤੁਸੀਂ ਮੈਂ ਵੈਸੇ ਤਾਂ ਆਪਾਂ ਹਿੰਸਾ ਨੂੰ ਕ੍ਰਿਟੀਸਾਈਜ਼ ਕਰਦੇ ਹਾਂ, ਕਹਿੰਦੇ ਕਿ ਹਿੰਸਾ ਨਹੀਂ ਹੋਣੀ ਚਾਹੀਦੀ ਔਰ ਮਨੁੱਖਤਾ ਨੂੰ ਆਪਾਂ ਪਿਆਰ ਕਰਨ ਵਾਲੇ ਬੰਦੇ ਹਾਂ, ਪਰ ਜੇ ਇਹ ਕੰਮ ਇੱਥੇ ਇੱਥੋਂ ਦੀ ਬਜਾਏ ਕਿਤੇ ਬਾਹਰ ਹੁੰਦਾ ਤਾਂ ਮੇਰਾ ਖਿਆਲ ਆ ਵੀ ਇਹਦਾ ਇੰਨਾ ਪ੍ਰਤੀਕਰਮ ਨਹੀਂ ਸੀ ਹੋਣਾ ਜਿਵੇਂ ਕਿ ਹੋਇਆ।
ਹੂੰ ਬਿਲਕੁਲ ਜੀ।
ਦੂਜੀ ਗੱਲ ਮੇਰੇ ਇਹ ਵੀ ਧਿਆਨ ਚ ਆਉਂਦਾ ਹੈ, ਜਿਹੜੀਆਂ ਆਪਾਂ ਜਿਹੜੀਆਂ ਗੱਲਾਂ ਚੱਲਦੀਆਂ ਸਮਾਜ ਦੇ ਵਿੱਚ ਕਿ ਜਦੋਂ ਭਾਈ ਕਨ੍ਹਈਆ ਜ਼ਖਮੀਆਂ ਨੂੰ ਪਾਣੀ ਪਿਲਾਉਂਦੇ ਸੀ ਤੇ ਉਦੋਂ ਆ ਕੇ ਉਹਨਾਂ ਦੀ ਸ਼ਿਕਾਇਤ ਕੀਤੀ ਗਈ ਸੀ ਗੁਰੂਆਂ ਕੋਲੇ ਕਿ ਜੀ ਆਹ ਦੇਖੋ, ਗੁਰੂ ਸਾਹਿਬ ਕੋਲੇ, ਕਿ ਇਹ ਪਾਣੀ ਪਿਲਾਉਂਦਾ ਹੈ।
ਹੂੰ ਜੀ।
ਤੇ ਗੁਰੂ ਸਾਹਿਬ ਨੇ ਬੁਲਾ ਕੇ ਪੁੱਛਿਆ ਵੀ ਭਾਈ ਸਾਹਿਬ, ਤੁਸੀਂ ਇਹ ਕੀ ਕਰਦੇ ਹੋ?
ਹੂੰ ਹੂੰ
ਕਹਿੰਦਾ ਜੀ ਤੁਸੀਂ ਹੀ ਕਿਹਾ ਕਿ ਮਨੁੱਖ ਮਨੁੱਖੀ ਹੁੰਦਾ, ਸਾਰੇ ਇੱਕੋ ਜਿਹੇ ਹੁੰਦੇ ਆ, ਮੈਂ ਇਸ ਕਰਕੇ ਮਤਲਬ ਜਿਹੜਾ ਉਹਨਾਂ ਨੂੰ ਪਾਣੀ ਪਿਲਾਉਣਾ।
ਜੀ।
ਤੇ ਫਿਰ ਭਾਈ ਕਨ੍ਹਈਆ ਜੀ ਨੂੰ ਕਹਿੰਦੇ ਉਸ ਵੇਲੇ ਇੱਕ ਡੱਬੀ ਮਲਮ ਦੀ ਵੀ ਦਿੱਤੀ ਸੀ ਕਿ ਮਲਮ ਵੀ ਕਰੀ ਚਲੋ, ਮਲਮ ਪੱਟੀ ਵੀ ਕਰੀ ਚਲੋ।
ਬਿਲਕੁਲ ਜੀ।
ਹੁਣ ਸਾਡੀ ਜਿਹੜੀ ਸਾਡੀ ਜਿਹੜੀ ਜੀਵਨ ਜਾਂਚ ਹੈ, ਗੁਰੂ ਗੁਰਮਤਿ ਦੀ ਜਿਹੜੀ ਜੀਵਨ ਜਾਂਚ ਹੈ, ਮੇਰੇ ਖਿਆਲ ਮੁਤਾਬਕ ਜੋ ਨਰੈਣ ਸਿੰਘ ਚੌੜਾ ਨੇ ਕੱਲ੍ਹ ਕੰਮ ਕੀਤਾ ਹੈ, ਉਹਦੇ ਮੁਤਾਬਕ ਇਹ ਠੀਕ ਨਹੀਂ।
ਹੂੰ ਹੂੰ ਜੀ।
ਔਰ ਉਹਨਾਂ ਦੀ ਜੀਵਨ ਸਾਥਣ ਬੀਬੀ ਨੂੰ ਜਾ ਕੇ ਜਦੋਂ ਪੱਤਰਕਾਰ ਮਿਲੇ, ਉਹਨੇ ਵੀ ਕਿਹਾ ਕਿ ਉਹਨੇ ਜੋ ਕੁਛ ਕੀਤਾ ਗਲਤ ਕੀਤਾ, ਇਹ ਠੀਕ ਨਹੀਂ ਕੀਤਾ।
ਹੂੰ ਹੂੰ
ਚਲੋ ਇੱਕ ਗੱਲ ਦੀ ਸਾਨੂੰ ਸੰਤੁਸ਼ਟੀ ਹੈ ਇਸ ਗੱਲ ਦੀ ਕਿ ਜਿਹੜੇ ਬੰਦੇ ਉਹਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਸੀ, ਉਹਨਾਂ ਦੇ ਵਿੱਚੋਂ ਇੱਕ ਜਸਵੀਰ ਸਿੰਘ ਨਾਮ ਦਾ ਬੰਦਾ ਬਹੁਤ ਲੰਬੇ ਸਮੇਂ ਤੋਂ ਕੰਮ ਕਰਦਾ ਆ ਰਿਹਾ ਇਹਨਾਂ ਦੇ ਨਾਲ, ਇਹਨਾਂ ਦੀ ਸਿਕਿਉਰਿਟੀ ਦੇ ਵਿੱਚ ਲੰਬੇ ਸਮੇਂ ਤੋਂ ਤਾਇਨਾਤ ਹੈ।
ਹੂੰ ਜੀ।
ਮੈਂ ਬੜੇ ਧਿਆਨ ਨਾਲ ਦੇਖਿਆ, ਤੁਸੀਂ ਵੀ ਦੇਖਿਆ ਹੋਣਾ ਕਿ ਉਹਨੇ ਜਿਹੜੀ ਹੈਗੀ ਆਪਣੀ ਦਾੜ੍ਹੀ ਖੁੱਲੀ ਰੱਖੀ ਹੋਈ ਹੈ।
ਬਿ- ਬਿਲਕੁਲ ਜੀ।
ਔਰ ਉਹਨਾਂ ਨੇ ਪ੍ਰਭਾਵ ਇਹ ਉਹਨੇ ਪ੍ਰਭਾਵ ਇਹ ਦਿੱਤਾ ਸੀ, ਜਿਹੜੀ ਉਹ ਡਿਊਟੀ ਦੇ ਵਿੱਚ ਤਾਇਨਾਤ ਸੀ ਕਿ ਦਰਬਾਰ ਸਾਹਿਬ 'ਚ ਡਿਊਟੀ ਦਿੱਤੀ ਹੈ, ਉਹਨੇ ਆਪਣੀ ਦਾੜ੍ਹੀ ਖੁੱਲੀ ਰੱਖ ਕੇ ਸਿਰ ਦੇ ਉੱਤੇ ਜਿਹੜੀ ਹੈਗੀ ਆਪਾਂ ਕਵਾਂਗੇ ਪੀਲੀ ਪੱਗ ਬੰਨ੍ਹ ਕੇ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੁੰਦਾ ਹੈ, ਇਸ ਕਿਸਮ ਦਾ ਉਹਨੇ ਮਤਲਬ ਜਿਹੜਾ ਹੈਗਾ ਆਪਣੇ ਆਪ ਨੂੰ ਢਾਲਿਆ ਹੋਇਆ ਸੀ, ਚੌਕਸ ਬੰਦਾ ਸੀ।
ਹੂੰ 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 ਬਿਲਕੁਲ ਜੀ।
ਤੇ ਜਦੋਂ ਉਹਨੇ ਪਿਸਟਲ ਕੱਢਿਆ ਕਿ ਪਿਸਟਲ ਜਿਹੜਾ ਹੈਗਾ ਸਧਾਰਨ ਪਿਸਟਲ ਨਹੀਂ ਆਪਾਂ ਇਹਨੂੰ ਕਹਿ ਸਕਦੇ, ਇਹ ਨਹੀਂ ਹੈ ਕਿ ਇਹ ਕੋਈ ਇਸ ਕਿਸਮ ਦਾ ਪਿਸਟਲ ਹੈ ਵੀ ਜਿਹੜਾ ਉੱਥੋਂ ਤਲਵਾੜੇ ਤੋਂ ਲੈ ਆਉਂਦਾ ਹੋਵੇ ਜਾਂ ਕੋਈ ਇੱਥੇ ਮੱਧ ਪ੍ਰਦੇਸ਼ ਤੋਂ ਲੈ ਆਉਂਦਾ ਹੋਵੇ।
ਜੀ। ਹੂੰ ਹੂੰ
ਇਹ ਪਿਸਟਲ ਨੌਂ ਐਮ ਐਮ ਹੈ, ਜਿਹੜਾ ਬੜਾ ਖਤਰਨਾਕ ਪਿਸਟਲ ਹੈ, ਇਹਦੇ ਤੋਂ ਛੇਤੀ ਕੀਤੇ ਬੰਦਾ ਬਚਦਾ ਨਹੀਂ।
ਜੀ।
ਨੌਂ ਐਮ ਐਮ ਦੇ ਪਿਸਟਲ ਦੇ ਨਾਲ ਉਹ ਫਾਇਰ ਕਰਨ ਹੀ ਲੱਗਾ ਸੀ ਕਿ ਉਹਨੇ ਭੱਜ ਕੇ ਆ ਕੇ ਉਹਦੀ ਬਾਂਹ ਉੱਪਰ ਚੁੱਕਤੀ ਤੇ ਕੋਈ ਜਿਹੜੀ ਹੈਗੀ ਹੈ ਮੰਦਭਾਗੀ ਘਟਨਾ ਵਾਪਰਨ ਤੋਂ ਬਚ ਗਈ।
ਹੂੰ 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 ਹੂੰ
ਔਰ ਇਹਦਾ ਫਿਰ ਪ੍ਰਤੀਕਰਮ ਵੀ ਸਾਰੇ ਪਾਸੇ ਹੋਇਆ, ਬੰਦੇ ਦੀ ਗ੍ਰਿਫਤਾਰੀ ਵੀ ਹੋਈ।
ਜੀ।
ਹੁਣ ਉਹਨੇ ਕਿਹਾ ਕੀ ਹੈ ਪੁਲਿਸ ਦੇ ਸਾਹਮਣੇ, ਕੀ ਗੱਲਬਾਤ ਕਹੀ ਹੈ, ਇਹ ਬਾਅਦ ਚ ਪਤਾ ਲੱਗੂ।
ਜੀ।
ਇਹਦੇ ਤੇ ਮੈਂ ਸਮਝਦਾ ਕਿ ਕੱਲ ਇੱਕ ਹੋਰ ਇਹਦੇ ਵਿੱਚ ਗੱਲ ਆਈ ਹੈ ਕਿ ਆਪਣੀ ਜਿਹੜੀ ਹੈਗੀ ਹੈ, ਕਿਉਂਕਿ ਜਿਹੜਾ ਬੰਦਾ ਵੀ ਆਈ ਪੀ ਹੋਵੇ ਉਹਦੀ ਸੁਰੱਖਿਆ ਦੇ ਵਿੱਚ ਜਿਵੇਂ ਕਿ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਨੇ ਕਿਹਾ ਕਿ ਜੀ ਅਸੀਂ ਪੌਣੇ ਦੋ ਸੌ ਬੰਦਾ ਤਾਇਨਾਤ ਕੀਤਾ ਸੀ ਔਰ ਉਹ ਪੌਣੇ ਦੋ ਸੌ ਬੰਦਾ ਉਹਨਾਂ ਦੀ ਰਾਖੀ ਕਰਦਾ ਸੀ।
ਹੂੰ ਹੂੰ ਬਿਲਕੁਲ। ਹੂੰ
ਫਿਰ ਕਾਂਗਰਸ ਪਾਰਟੀ ਅਕਾਲੀ ਦਲ ਵੱਲੋਂ ਇਹ ਆਇਆ ਕਿ ਇਹ ਜਿਹੜਾ ਇੱਕ ਹਰਪਾਲ ਸਿੰਘ ਨਾਂ ਦਾ ਐਸ ਪੀ ਹੈ, ਉਹਦੇ ਨਾਲ ਚੌੜਾ ਸਾਹਿਬ ਜਦੋਂ ਗਏ ਆ, ਅੰਦਰ ਗਏ ਆ, ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਪਹਿਲਾਂ ਜਾਂ ਪਿੱਛੇ ਜਿੱਥੇ ਵੀ ਕਿਤੇ ਮਿਲੇ ਹੈ, ਉੱਥੇ ਕਹਿੰਦੇ ਉਹਦੇ ਨਾਲ ਗੱਲਾਂ ਬਾਤਾਂ ਕਰਦਾ ਸੀ।
ਹੂੰ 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 ਜੀ।
ਇੱਕ ਪੱਖ ਇਹ ਵੀ ਆ ਗਿਆ ਕਿ ਇਹਦਾ ਚੌੜਾ ਹੋਣਾ ਦਾ ਭਰਾ ਉਹ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ, ਸੁੱਖੀ ਰੰਧਾਵੇ ਨਾਲ ਜੁੜਿਆ ਹੋਇਆ ਔਰ ਇਹ ਕੰਮ ਕਾਂਗਰਸ ਵਾਲਿਆਂ ਨੇ ਕਰਵਾਇਆ।
ਜੀ।
ਮੇਰੇ ਖਿਆਲ ਮੁਤਾਬਕ ਇਹ ਫਜ਼ੂਲ ਗੱਲਾਂ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕੋਈ ਬੰਦਾ ਕਿਤੇ ਵੀ ਹੋਵੇ, ਦੋ ਭਰਾ ਅਲੱਗ-ਅਲੱਗ ਹੁੰਦੇ। ਮੈਂ ਬਾਜਾਖਾਨਾ ਪਿੰਡ ਦੇ ਵਿੱਚ ਦੇਖਿਆ ਸੀ, ਇੱਕ ਵਾਰ ਇੱਥੇ ਡੇਰਾ ਮੁਖੀ ਆਇਆ ਸੀ, ਰਾਮ ਰਹੀਮ, ਉਹਨੇ ਉੱਥੇ ਆਪਦੀ ਉਹ ਚੁੰਝ ਚਰਚਾ ਕਰਨ ਲੱਗਿਆ ਸੀ ਤੇ ਇੱਕ ਪ੍ਰੇਮੀ ਨੇ ਆਪਦੇ ਘਰੇ ਖਾਣਾ ਰੱਖ ਲਿਆ, ਉਹ ਕਹਿੰਦਾ ਮੈਂ ਉਹਦੇ ਘਰ ਖਾਣਾ ਖਾਣ ਜਾਊਂਗਾ।
ਹੂੰ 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 ਹੂੰ
ਦੂਜਾ ਸਿਰੇ ਦਾ ਗੁਰਸਿੱਖ ਸੀ, ਉਹਨੇ ਕਹਿੰਦਾ ਕਿ ਮੈਂ ਆਪਣੀ ਗਲੀ ਨਹੀਂ ਲੱਗਣ ਦਿੰਦਾ, ਮੇਰੇ ਘਰ ਦੇ ਮੂਹਰ ਦੀ ਹੋ ਕੇ ਦੂਜੇ ਪਾਸੇ ਜਾਵੇਂ, ਇਹ ਗਲੀ ਸਾਡੀ ਹੈ ਤੇਰੀ ਨਹੀਂ।
ਹੂੰ ਹੂੰ ਹੂੰ
ਇਸ ਗੱਲ ਦੇ ਉੱਤੇ ਚੰਦੀ ਸਾਹਿਬ ਉੱਥੇ ਬੜਾ ਕਲੇਸ਼ ਪਿਆ ਸੀ, ਲਾਠੀ ਚਾਰਜ ਹੋਇਆ ਸੀ ਔਰ ਡੇਰਾ ਆਪਣੇ ਡੇਰਾ ਮੁਖੀ ਦੇ ਉੱਤੇ ਵੀ ਝਗੜਾ ਹੋਇਆ ਸੀ, ਦਾਦੂਵਾਲ ਤੇ ਪਰਚੇ ਵੀ ਦਰਜ ਹੋਏ ਸੀ, ਕਿਉਂਕਿ ਵਿਰੋਧ ਕਰਨ ਵਾਲਿਆਂ 'ਚ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਸੀ, ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ, ਇਹਨਾਂ ਨੂੰ ਟੌਰਚਰ ਵੀ ਕੀਤਾ ਗਿਆ ਸੀ, ਜਿਹੜਾ ਵਾਰ-ਵਾਰ ਕਹਿੰਦੇ ਆ।
ਜੀ। ਜੀ।
ਸੋ ਇਹ ਹੈ ਵੀ ਕੋਈ ਭਰਾ ਕਿਸੇ ਦਾ ਕਿਤੇ ਵੀ ਹੋ ਸਕਦਾ, ਇੱਕ ਭਰਾ ਜਿਹੜਾ ਜਨਸੰਘੀ ਹੋ ਸਕਦਾ, ਦੂਜਾ ਖਾਲਸਾ ਹੋ ਸਕਦਾ ਹੈ।
ਹੂੰ ਹੂੰ
ਭਰਾ ਦਾ ਕਰਕੇ ਤੁਸੀਂ ਇਲਜ਼ਾਮ ਲਾਓ ਜੀ ਫਲਾਣਾ ਨੇ ਕਰਾਇਆ, ਢਿਮਕੇ ਨੇ ਕਰਾਇਆ। ਮੇਰੇ ਖਿਆਲ ਮੁਤਾਬਕ ਜੋ ਨਰੈਣ ਸਿੰਘ ਚੌੜਾ ਨੇ ਇਹ ਐਕਸ਼ਨ ਲੈਣ ਦਾ ਦਾ ਆਪਣਾ ਜਿਹੜਾ ਐਕਸ਼ਨ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ, ਇਹ ਸ਼ਾਇਦ ਉਹਨਾਂ ਨੇ ਇਮੋਸ਼ਨਲ ਹੋ ਕੇ, ਜਜ਼ਬਾਤੀ ਹੋ ਕੇ ਕੀਤਾ ਹੈ।
ਜੀ।
ਜਜ਼ਬਾਤੀ ਹੋ ਕੇ ਬੰਦਾ ਕਿਤੇ ਵੀ ਜਾ ਸਕਦਾ ਹੈ। ਅਗਲੀ ਗੱਲ ਸਾਨੂੰ ਇਹ ਵੀ ਨਹੀਂ ਭੁੱਲਣੀ ਚਾਹੀਦੀ ਕਿ ਪਿਛਲੇ ਲੰਬੇ ਅਰਸੇ ਦੌਰਾਨ ਜੋ ਕੁਝ ਪੰਜਾਬ 'ਚ ਹੋਇਆ ਉੱਨੀ ਸੌ ਅਠੱਤਰ ਦੇ ਨਿਰੰਕਾਰੀ ਤੇ ਸਿੱਖ ਝਗੜੇ ਤੋਂ ਬਾਅਦ, ਇਹ ਜਿਹੜੀ ਕਸ਼ੀਦਗੀ ਪੈਦਾ ਹੋਈ ਹੈ, ਜਿਹੜਾ ਅੰਦੋਲਨ ਚੱਲ ਰਿਹਾ ਹੈ, ਇਸ ਅੰਦੋਲਨ ਨੂੰ ਕੋਈ ਅੱਤਵਾਦੀ ਕਹਿ ਦਿੰਦਾ ਹੈ, ਕੋਈ ਖਾੜਕੂ ਅੰਦੋਲਨ ਕਹਿ ਦਿੰਦਾ ਹੈ, ਕੋਈ ਲਾਅ ਐਂਡ ਆਰਡਰ the problem ਕਹਿ ਦਿੰਦਾ ਹੈ, ਲੇਕਿਨ ਮੇਰਾ ਮੰਨਣਾ ਹੈ ਕਿ ਕਿਸੇ ਨਾ ਕਿਸੇ ਰੂਪ ਰੂਪ ਦੇ ਵਿੱਚ ਇਹ ਪੋਲੀਟੀਕਲ ਵੀ ਹੈ, ਕਿਉਂਕਿ ਪੰਜਾਬ ਜਿਸ ਕਿਸਮ ਦੀ ਇਹ ਸਾਡੀ ਧਰਤੀ ਹੈ, ਇੱਥੋਂ ਦੇ ਲੋਕ ਹੈ ਜਿਹੜੇ ਉਹ ਨਾਬਰੀ ਵਾਲੇ ਲੋਕ ਹੈ, ਇਹਨਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਵਿਰੋਧੀਆਂ ਦਾ ਮੁਕਾਬਲਾ ਕੀਤਾ ਹੈ, ਇਹਨਾਂ ਨੇ ਬਹੁਤ ਕੁਝ ਝੱਲਿਆ ਹੋਇਆ ਔਰ ਇਹਨਾਂ ਦੇ ਇੱਕ ਜਾਇਜ਼ ਮਸਲੇ ਹੈ।
ਜੀ। ਜੀ। ਹੂੰ ਹੂੰ ਜੀ। ਹੂੰ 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 ਹੂੰ
ਇਹਨਾਂ ਦੇ ਜਾਇਜ਼ ਮਸਲਿਆਂ ਨੂੰ ਜਦੋਂ ਹੱਲ ਨਹੀਂ ਕੀਤਾ ਜਾਂਦਾ ਤਾਂ ਉਹਦੇ ਨਾਲ ਕੁਦਰਤੀ ਹੈ ਬੇਗਾਨਗੀ ਦੀ ਭਾਵਨਾ ਪੈਦਾ ਹੁੰਦੀ ਹੈ। ਔਰ ਜੋ ਕੁਝ ਸੱਤਰ ਤੋਂ ਲੈ ਕੇ ਤਰਾਨਵੇਂ ਚੁਰਾਨਵੇਂ ਤੱਕ ਹੋਇਆ, ਜਿੰਨਾ ਲਹੂ ਡੁੱਲਿਆ, ਉਹ ਮਾਮਲਾ ਖੁੱਲੇ ਦਾ ਖੁੱਲਾ ਪਿਆ, ਉਹਦੀ ਕਲੋਜ਼ਰ ਨਹੀਂ ਹੋਈ।
ਜੀ। ਜੀ।
ਉਹਦੀ ਕਲੋਜ਼ਰ ਹੋਣੀ ਚਾਹੀਦੀ ਸੀ ਕਿਸੇ ਹੱਦ ਤੱਕ ਕਿ ਉਹਦਾ ਕੋਈ ਨਾ ਕੋਈ ਨਿਪਟਾਰਾ ਹੁੰਦਾ, ਕੋਈ ਸਾਂਝੀ ਗੱਲ ਹੁੰਦੀ, ਚਾਹੇ ਹਿੰਦੂਆਂ ਦਾ ਕਤਲ ਹੋਇਆ, ਚਾਹੇ ਮੁਸਲਮਾਨਾਂ ਦਾ ਕਤਲ ਹੋਇਆ, ਸਰਕਾਰ ਵਾਲੇ ਪਾਸਿਓਂ ਧਾਰਮਿਕ ਆਗੂਆਂ ਨਾਲ ਬੈਠ ਕੇ ਕੋਈ ਇਹੋ ਜਿਹੀ ਚੀਜ਼ ਬਣਾਈ ਜਾਂਦੀ ਕਿ ਜੋ ਹੋਇਆ ਸੋ ਹੋਇਆ ਤੇ ਇੱਕ ਗੱਲ ਮੰਨੀ ਜਾਂਦੀ ਕਿ ਕੌਣ ਗਲਤ ਸੀ ਕੌਣ ਠੀਕ ਸੀ।
ਜੀ। ਹੂੰ ਹੂੰ
ਜੇ ਸਾਰਾ ਕੁਝ ਹੋਇਆ ਹੁੰਦਾ ਤਾਂ ਮੇਰਾ ਕਹਿਣਾ ਹੁਣ ਤੱਕ ਇਹ ਇਹ ਮਾਮਲਾ ਚੱਲਦਾ ਨਾ, ਇਹਨੇ ਰੁਕ ਜਾਣਾ ਸੀ। ਅਜੇ ਵੀ ਲੋੜ ਇਸ ਗੱਲ ਦੀ ਹੈ ਕਿ ਇਸ ਮਾਮਲੇ ਨੂੰ ਕਲੋਜ਼ ਕੀਤਾ ਜਾਵੇ ਔਰ ਕਲੋਜ਼ ਕਰਨ ਦੀ ਜ਼ਿੰਮੇਵਾਰੀ ਜਿੱਥੇ ਸਾਡੇ ਧਾਰਮਿਕ ਆਗੂਆਂ ਦੀ ਹੈ, ਉਹਦੇ ਨਾਲੋਂ ਕਿਤੇ ਵੱਧ ਭਾਰਤ ਸਰਕਾਰ ਦੀ ਹੈ।
ਹੂੰ ਜੀ।
ਭਾਰਤ ਸਰਕਾਰ ਇਹਨੂੰ ਆ ਕੇ ਕਲੋਜ਼ ਕਰੇ ਤਾਂ ਗੱਲ ਮੁੱਕ ਸਕਦੀ ਹੈ, ਨਹੀਂ ਤਾਂ ਅੱਜ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੁੰਦਾ, ਉਹਦੀ ਜਾਨ ਬਚ ਗਈ, ਚੰਗੀ ਗੱਲ ਹੈ, ਕੱਲ੍ਹ ਨੂੰ ਕਿਸੇ ਤੇ ਹੋਰ ਹੋ ਜੂ, ਇਹ ਸਿਲਸਿਲਾ ਰੁਕ ਨਹੀਂ ਸਕਦਾ ਜੀ।